ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ Beauty of Sikhism channel ਤੇ ਬਹੁਤ ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਅੱਜ ਤੁਸੀਂ ਸਰਵਣ ਕਰਨ ਜਾ ਰਹੇ ਹੋ ਸਾਖੀ ਭਾਈ ਲਾਲੋ ਜੀ ਅਤੇ ਤੇਈਏ ਤਾਪ ਦੀ ਕਥਾ।
ਸਾਖੀ ਭਾਈ ਲਾਲੋ ਜੀ, ਕਥਾ ਤੇਈਏ ਤਾਪ ਦੀ। ਸ੍ਰੀ ਗੁਰੂ ਅਮਰਦਾਸ ਜੀ ਤੀਸਰੀ ਪਾਤਸ਼ਾਹੀ ਗੋਇੰਦਵਾਲ ਚੁਬਾਰੇ ਅੰਦਰ ਆਪਣੇ ਰੰਗ ਵਿੱਚ ਬੈਠੇ ਸਨ। ਇਤਨੇ ਵਿੱਚ ਇੱਕ ਮਾਈ ਨੇ ਚੀਕ ਮਾਰੀ। ਗੁਰੂ ਜੀ ਨੇ ਆਖਿਆ, ਖ਼ਬਰ ਲਵੋ, ਇਹ ਸ਼ਬਦ ਕੈਸਾ ਹੋਇਆ ਹੈ। ਗੁਰੂ ਜੀ ਕਾ ਹੁਕਮ ਮੰਨ ਕੇ ਇੱਕ ਸਿੱਖ ਗਿਆ, ਜਾਏ ਕਰ ਦੇਖਿਆ ਤਾਂ ਬੁੱਢੀ ਰੋਂਦੀ ਹੈ। ਉਹ ਸਿੱਖ ਨੇ ਪੁੱਛਿਆ, ਕੀ ਹੋਇਆ ਹੈ? ਪਾਸੋਂ ਲੋਕਾਂ ਨੇ ਕਿਹਾ, ਇਸ ਦਾ ਪੁੱਤਰ ਤੇਈਏ ਤਾਪ ਕਰਕੇ ਸ਼ਾਂਤ ਹੋਇਆ ਹੈ। ਇਤਨੀ ਬਾਤ ਸੁਣ ਕੇ ਮੁੜ ਆਇਆ। ਆਏ ਕਰ ਗੁਰੂ ਜੀ ਪਾਸ ਬੇਨਤੀ ਕੀਤੀ, ਜੀ ਸੱਚੇ ਪਾਤਸ਼ਾਹ, ਇੱਕ ਮਾਈ ਦਾ ਬੇਟਾ ਸ਼ਾਂਤ ਹੋ ਗਿਆ ਹੈ। ਹੁਕਮ ਹੋਇਆ, ਕਿਉਂ ਕਰ ਸ਼ਾਂਤ ਹੋਇਆ ਹੈ? ਸਿੱਖ ਨੇ ਕਿਹਾ, ਜੀ ਸੱਚੇ ਪਾਤਸ਼ਾਹ, ਤੇਈਏ ਤਾਪ ਕਰਕੇ ਸ਼ਾਂਤ ਹੋਇਆ ਹੈ ਜੀ। ਤਾਂ ਬਚਨ ਹੋਇਆ, ਜਿਚਰ ਤੀਕਰ ਅਸੀਂ ਹਾਂ, ਤਿਚਰ ਤੀਕਰ ਕੋਈ ਪੁੱਤਰ ਦਾ ਨਾਮ ਲੈ ਕੇ ਦੁਖੀ ਹੋ ਕੇ ਨਾ ਰੋਵੇਗੀ, ਪੁੱਤਰ ਮਾਤਾ ਪਿਤਾ ਕੇ ਆਗੇ ਨਾ ਮਰਨਗੇ। ਗੁਰੂ ਜੀ ਨੇ ਤੇਈਏ ਨੂੰ ਪਿੰਜਰੇ ਵਿੱਚ ਬਾਲਕ ਰੂਪ ਕਰਕੇ ਪਾਇਆ, ਹੱਥਾਂ ਵਿੱਚ ਹੱਥਕੜੀਆਂ ਤੇ ਪੈਰਾਂ ਵਿੱਚ ਬੇੜੀਆਂ ਪਾ ਕੇ ਕੈਦ ਕੀਤਾ। ਕਈ ਦਿਨ ਬੀਤਿਆ, ਭਾਈ ਲਾਲੋ ਜੀ ਵਾਸੀ ਪਿੰਡ ਤਲਵੰਡੀ ਗੁਰੂ ਜੀ ਕੇ ਦਰਸ਼ਨ ਕਰਨ ਵਾਸਤੇ ਗੋਇੰਦਵਾਲ ਸਾਹਿਬ ਆਏ ਕਰ ਸ੍ਰੀ ਗੁਰੂ ਜੀ ਕੋ ਮੱਥਾ ਟੇਕਿਆ ਤੇ ਬੈਠ ਗਏ। ਤੇ ਭਾਈ ਲਾਲੋ ਜੀ ਦੀ ਨਜ਼ਰੀ ਬਾਲਕ ਦਾ ਪਿੰਜਰਾ ਪਿਆ ਤੇ ਉਹਨਾਂ ਨੇ ਦੇਖਿਆ ਕਿ ਇੱਕ ਬਾਲਕ ਤੜਫਦਾ ਹੈ। ਐਸੇ ਦੁਖੀ ਦੇਖ ਕੇ ਸ੍ਰੀ ਗੁਰੂ ਜੀ ਕੇ ਅੱਗੇ ਅਰਜ਼ ਕੀਤੀ ਹੈ, ਹੇ ਸੱਚੇ ਪਾਤਸ਼ਾਹ, ਆਪ ਦਇਆ ਦੇ ਸਮੁੰਦਰ ਹੋ, ਬੜੇ ਕਿਰਪਾਲੂ ਹੋ ਔਰ ਆਪ ਦੇ ਹਜ਼ੂਰ ਇਹ ਬਾਲਕ ਭੁੱਖ ਤ੍ਰਿਖਾ ਕਰਕੇ ਧੁੱਪ ਵਿੱਚ ਤੜਫ ਰਿਹਾ ਹੈ। ਆਪ ਦਾ ਵਚਨ ਹੋਵੇ ਤਾਂ ਇਸ ਨੂੰ ਪ੍ਰਸ਼ਾਦ ਦੇਵੀਏ ਜੀ। ਤੇ ਵਚਨ ਹੋਇਆ, ਭਾਈ ਲਾਲੋ, ਇਹ ਬੁਰੀ ਬਲਾ ਹੈ, ਇਸ ਦਾ ਇੱਥੇ ਪ੍ਰਸ਼ਾਦ ਹੈ ਨਹੀਂ। ਭਾਈ ਲਾਲੋ ਜੀ ਕਿਹਾ, ਮੈਨੂੰ ਹੁਕਮ ਦਿਓ ਤਾਂ ਮੈਂ ਇਸ ਨੂੰ ਪ੍ਰਸ਼ਾਦ ਪਹੁੰਚਾਵਨਾ ਹਾਂ। ਸ੍ਰੀ ਗੁਰੂ ਅਮਰਦਾਸ ਸਾਹਿਬ ਹੁਕਮ ਦਿੱਤਾ, ਤੂੰ ਜਾ ਭਾਈ, ਪਹੁੰਚਾ ਦੇ। ਜਬ ਭਾਈ ਲਾਲੋ ਜੀ ਆਪਣੇ ਨਗਰ ਕੋ ਜਾਣ ਲੱਗੇ ਤਾਂ ਅਰਜ਼ ਕੀਤੀ, ਇਸ ਬਾਲਕ ਨੂੰ ਛੱਡ ਦਿਓ ਗੁਰੂ ਜੀ। ਤਾਂ ਭਾਈ ਲਾਲੋ ਜੀ ਦਾ ਵਚਨ ਮੰਨ ਕੇ ਤੇਈਏ ਕੋ ਗੁਰਾਂ ਨੇ ਛੋੜ ਦਿਆ ਤੇ ਵਚਨ ਕੀਆ, ਭਾਈ ਇਹ ਬੁਰੀ ਬਲਾ ਹੈ, ਛੱਡਣਾ ਤੇ ਨਹੀਂ ਸੀ। ਭਾਈ ਲਾਲੋ ਜੀ ਹੱਥ ਜੋੜ ਕੇ ਕਿਹਾ, ਜੀ ਇਹ ਤਾਂ ਬਾਲਕ ਹੈ। ਤਾਂ ਬਚਨ ਹੋਇਆ, ਭਾਈ ਬਾਲਕ ਕਰਕੇ ਨਾ ਜਾਣਾ, ਇਹ ਤੇਈਆ ਤਾਪ ਹੈ। ਤਾਂ ਭਾਈ ਲਾਲੋ ਜੀ ਗੁਰਾਂ ਜੀ ਨੂੰ ਮੱਥਾ ਟੇਕ ਕੇ ਗੁਰਾਂ ਤੋਂ ਖੁਸ਼ੀ ਲੈ ਕੇ ਆਪਣੇ ਨਗਰ ਨੂੰ ਤੁਰਿਆ, ਨਾਲ ਤੇਈਏ ਨੂੰ ਵੀ ਲੈ ਲਿਆ। ਤਾਂ ਰਾਸਤੇ ਵਿੱਚ ਇੱਕ ਪਿੰਡ ਦੇ ਪਾਸ ਆਏ ਤੇ ਉੱਥੇ ਇੱਕ ਤਲਾਬ ਪਰ ਧੋਬੀ ਕੱਪੜੇ ਧੋਂਦਾ ਸੀ। ਤਾਂ ਤੇਈਏ ਨੇ ਭਾਈ ਲਾਲੋ ਜੀ ਨੂੰ ਕਿਹਾ, ਜੀ ਮਹਾਰਾਜ, ਮੈਨੂੰ ਬੜੀ ਭੁੱਖ ਲੱਗੀ ਹੈ, ਮੈਥੋਂ ਤੇ ਤੁਰਿਆ ਵੀ ਨਹੀਂ ਜਾਂਦਾ। ਤਾਂ ਭਾਈ ਲਾਲੋ ਜੀ ਕਿਹਾ, ਤੂੰ ਚੱਲ ਪਿੰਡ ਚੱਲਦੇ ਹਾਂ, ਉੱਥੇ ਤੈਨੂੰ ਖੀਰ, ਖੰਡ, ਚੰਗੇ ਭੋਜਨ ਛਕਾਵਾਂਗੇ, ਇੱਥੇ ਕੀ ਖਾਵੇਗਾ? ਤਾਂ ਤੇਈਏ ਨੇ ਕਿਹਾ, ਜੀ ਮਹਾਰਾਜ, ਮੇਰਾ ਭੋਜਨ ਇੱਥੇ ਹੀ ਹੈ, ਮੈਨੂੰ ਹੁਕਮ ਦਿਓ ਤਾਂ ਮੈਂ ਖਾ ਆਉਂਦਾ ਹਾਂ, ਤੁਸੀਂ ਇੱਥੇ ਬੈਠ ਜਾਓ।
ਭਾਈ ਲਾਲੋ ਜੀ ਭੋਲੇ ਭਾਲੇ ਸਾਧੂ ਸੁਭਾਅ ਬੈਠ ਗਏ ਤੇ ਕਹਿਣ ਲੱਗੇ, ਜਾ ਭਾਈ, ਪ੍ਰਸ਼ਾਦ ਖਾ ਆ। ਇਹ ਬਚਨ ਸੁਣ ਕੇ ਤੇਈਆ ਉਸ ਧੋਬੀ ਨੂੰ ਜਾ ਚੜ੍ਹਿਆ। ਦੋ ਤਿੰਨ ਘੜੀਆਂ ਪਿੱਛੋਂ ਉਤਰ ਗਿਆ ਤਾਂ ਭਾਈ ਲਾਲੋ ਜੀ ਨੂੰ ਖੱਪਰ ਲਹੂ ਦਾ ਭਰ ਕੇ ਦਿਖਾ ਕੇ ਪੀਤੋਸ। ਉਪਰੰਤ ਧੋਬੀ ਹੱਛਾ ਕੀਤੋਸ। ਇਹ ਕੌਤਕ ਦੇਖ ਕੇ ਭਾਈ ਲਾਲੋ ਜੀ ਬੜੇ ਡਰੇ। ਵਿਚਾਰ ਕੀਤੀ, ਇਹ ਭੋਜਨ ਅਸਾਂ ਇਹਨੂੰ ਕਿੱਥੋਂ ਦੇਣਾ ਹੈ। ਤੇਈਏ ਨੂੰ ਕਿਹਾ, ਚੱਲ ਭਾਈ, ਤੈਨੂੰ ਗੁਰੂ ਦੇ ਕੈਦਖਾਨੇ ਵਿੱਚ ਛੱਡ ਆਈਏ, ਤੈਨੂੰ ਅਸਾਂ ਕਾਹਨੂੰ ਲਿਆਉਣਾ ਸੀ, ਤੂੰ ਤਾਂ ਬੁਰੀ ਬਲਾ ਐ। ਇਹ ਬਚਨ ਸੁਣ ਕੇ ਤੇਈਆ ਬਹੁਤ ਡਰਿਆ ਅਤੇ ਕਹਿਣ ਲੱਗਾ, ਸੰਤ ਜੀ, ਮੈਨੂੰ ਉੱਥੇ ਮਤ ਖੁਆਰ ਕਰਨਾ, ਛੱਡ ਦੇਵੋ, ਮੈਂ ਆਪ ਦਾ ਅਹਿਸਾਨ ਕਦੇ ਨਾ ਗਵਾਵਾਂਗਾ। ਤਾਂ ਭਾਈ ਲਾਲੋ ਜੀ ਕਿਹਾ, ਅਸੀਂ ਤੈਨੂੰ ਤਦ ਛੱਡਦੇ ਹਾਂ ਜੇ ਤੂੰ ਸਾਨੂੰ ਮੰਨੇਗਾ। ਤਾਂ ਤੇਈਏ ਨੇ ਕਿਹਾ, ਜੀ ਮਹਾਰਾਜ, ਮੇਰਾ ਧਰਮ ਹੋਇਆ ਜਿੱਥੇ ਕੋਈ ਇਹ ਸਾਖੀ ਪੜ੍ਹੇਗਾ ਔਰ ਜਿਸ ਨੂੰ ਮੈਂ ਚੜ੍ਹਿਆ ਹੋਵਾਂਗਾ, ਉਸ ਨੂੰ ਸੁਣਾਵਣੀ, ਮੈਂ ਸਾਖੀ ਸੁਣ ਕੇ ਉਹਨੂੰ ਛੱਡ ਜਾਵਾਂਗਾ। ਜਿਸ ਤਰ੍ਹਾਂ ਮੈਨੂੰ ਤੁਸਾਂ ਛੱਡਿਆ ਹੈ, ਉਸੇ ਤਰ੍ਹਾਂ ਮੈਂ ਵੀ ਛੱਡ ਜਾਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।